ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ। ਪਿਛਲਾ ਮਹੀਨਾ ਸੁਖ ਸ਼ਾਂਤੀ ਦੇ ਨਾਲ ਬਤੀਤ ਹੋਇਆ ਹੈ।
ਹੋਇਆ ਹੈ।
ਅੱਜ ਗੁਰੂ ਮਹਾਰਾਜ ਜੀ ਦੀ ਅਪਾਰ ਕਿਰਪਾ ਦੇ ਨਾਲ ਚੇਤ ਦੇ ਮਹੀਨੇ ਨੇ ਪ੍ਰਵੇਸ਼ ਕੀਤਾ ਹੈ।
ਕੀਤਾ ਹੈ।
ਅੱਜ ਦਾ ਜਿਹੜਾ ਮਹੀਨਾ ਹੈ, ਇਹ ਸਾਲ ਦਾ ਪਹਿਲਾ ਮਹੀਨਾ ਹੈ, ਭਾਵ ਕਿ ਨਵਾਂ ਸਾਲ ਅੱਜ ਤੋਂ ਸ਼ੁਰੂ ਹੁੰਦਾ ਹੈ।
ਸ਼ੁਰੂ ਹੁੰਦਾ ਹੈ।
ਗੁਰੂ ਮਹਾਰਾਜ ਜੀ ਨੇ ਅਪਾਰ ਕਿਰਪਾ ਕੀਤੀ ਹੈ ਕਿ ਨਾਲ ਹੀ ਅੱਜ ਹੋਲੀ ਦਾ ਵੀ ਦਿਹਾੜਾ ਹੈ ਤੇ ਕੱਲ੍ਹ ਨੂੰ ਭਾਵ ਕਿ ਪੰਦਰਾਂ ਮਾਰਚ ਨੂੰ ਹੋਲਾ ਮਹੱਲਾ ਹੈ।
ਦਿਹਾੜਾ ਹੈ, ਮਹੱਲਾ ਹੈ।
ਆਓ ਪਹਿਲਾਂ ਚੇਤ ਮਹੀਨੇ ਦੀ ਸੰਪੂਰਨ ਕਥਾ ਸ਼ੁਰੂ ਕਰਨ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਬਾਰਾਂ ਮਾਹਾਂ ਮਾਝ ਮਹੱਲੇ ਪੰਜਵੇਂ ਦੇ ਦੁਆਰਾ ਕੰਨ ਸਾਨੂੰ ਕੀ ਸਮਝਾਉਣਾ ਚਾਹ ਰਹੇ ਨੇ, ਇਸ ਚੇਤ ਦੇ ਮਹੀਨੇ ਵਿੱਚ ਸਾਨੂੰ ਕੀ ਦੱਸ ਰਹੇ ਨੇ, ਆਓ ਸੰਗਤ ਜੀ ਸਰਵਣ ਕਰੀਏ।
ਤੋਂ ਪਹਿਲਾਂ ਮਹਾਰਾਜ ਜਾ ਰਹੇ ਨੇ ਇਹ।
ਚੇਤ ਗੋਵਿੰਦ ਆਰਾਧੀਐ ਹੋਵੈ ਆਨੰਦ ਘਣਾ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ, ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁਖ ਗਣਾ।
ਆਵਈ
ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਰ ਦਰਸ਼ਨ ਕਉ ਮਨ ਲੋਚਦਾ ਨਾਨਕ ਪਿਆਸ ਮਨਾ। ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਫਤਿਹ।
ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਇਹ ਜੋ ਬਾਰਾਂ ਮਾਹ ਦਾ ਪਾਠ ਆਪ ਜੀ ਨੇ ਸਰਵਣ ਕੀਤਾ ਹੈ ਚੇਤ ਮਹੀਨੇ ਦਾ,
ਜੀਓ, ਮਹੀਨੇ ਦਾ
ਇੱਕ ਬਾਰਾਂ ਮਾਹਾਂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਵੀ ਗਿਆਰਾਂ ਸੌ ਸੱਤ ਅੱਠ ਅੰਗ ਦੇ ਉੱਤੇ ਸਾਨੂੰ ਇਹ ਚੇਤ ਦੇ ਮਹੀਨੇ ਦੇ ਬਾਰੇ ਬਖਸ਼ਿਸ਼ ਕੀਤਾ ਹੈ, ਜੋ ਤੁਖਾਰੀ ਛੰਤ ਵਿੱਚ ਹੈ, ਤੁਖਾਰੀ ਰਾਗ ਦੇ ਵਿੱਚ ਹੈ।
ਜੀ ਨੇ ਵੀ ਦੇ ਵਿੱਚ
ਮੇਰੇ ਪਾਤਸ਼ਾਹ ਜੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਮਹੀਨੇ ਦੇ ਵਿੱਚ ਸਾਨੂੰ ਕੀ ਸਮਝਾਵਣਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਨੇ।
ਰਹੇ ਨੇ।
ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ, ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਭਾਈ ਚੇਤ ਦੇ ਮਹੀਨੇ ਦੇ ਵਿੱਚ ਜਿਹੜਾ ਵੀ ਉਸ ਪਰਮਾਤਮਾ ਨੂੰ ਅਰਾਧਦਾ ਹੈ, ਜਿਹੜਾ ਵੀ ਉਸ ਪਰਮਾਤਮਾ ਨੂੰ ਯਾਦ ਕਰਦਾ, ਉਹਨੂੰ ਬਹੁਤ ਸਾਰਾ ਆਨੰਦ ਮਿਲਦਾ ਹੈ।
ਮਹੀਨੇ ਦੇ ਵਿੱਚ ਯਾਦ ਕਰਦਾ, ਆਨੰਦ ਮਿਲਦਾ।
ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ।
ਨਾਮ ਭਣਾ
ਪਰ ਜੀਭ ਦੇ ਨਾਲ ਪ੍ਰਭੂ ਦਾ ਨਾਮ ਜਪਣ ਦੀ ਜਿਹੜੀ ਦਾਤ ਉਹ ਸੰਤ ਜਨਾਂ ਨੂੰ ਮਿਲ ਕੇ ਹੀ ਪ੍ਰਾਪਤ ਹੁੰਦੀ ਹੈ।
ਪ੍ਰਾਪਤ ਹੁੰਦੀ ਹੈ।
ਭਾਵ ਕਿ ਸੰਤਾਂ ਦੇ ਨਾਲ, ਮਹਾਂਪੁਰਸ਼ਾਂ ਦੇ ਨਾਲ, ਸੰਗਤਾਂ ਦੇ ਵਿੱਚ ਬੈਠ ਕਰਕੇ ਰਸਨਾ ਦੇ ਨਾਲ ਜਿਹੜਾ ਪ੍ਰਮਾਤਮਾ ਦਾ ਨਾਮ ਉਚਾਰਨਾ ਹੈ, ਜਿਹਦਾ ਯਾਦ ਕਰਨਾ ਹੈ, ਉਹ ਤਾਂ ਹੀ ਸਾਨੂੰ ਪ੍ਰਾਪਤ ਹੁੰਦਾ ਹੈ ਜੇ ਅਸੀਂ ਸੰਗਤ ਦੇ ਵਿੱਚ ਬੈਠਾਂਗੇ।
ਬੈਠ ਕਰਕੇ ਕਰਨਾ ਬੈਠਾਂਗੇ,
ਤੇ ਮੇਰੇ ਪਾਤਸ਼ਾਹ ਜੀ ਇਸ ਮਹੀਨੇ ਦੇ ਵਿੱਚ ਜਿਹੜੇ ਆਨੰਦ ਦੀ ਗੱਲ ਕਰਦੇ ਨੇ, ਇਹ ਆਨੰਦ ਹਰ ਕੋਈ ਮਨੁੱਖ ਨਹੀਂ ਲੈ ਸਕਦਾ।
ਨਹੀਂ ਲੈ ਸਕਦਾ।
ਇਹ ਆਨੰਦ ਜਿਹੜਾ ਹੈ ਉਹੀ ਲੈ ਸਕਦਾ ਹੈ ਜਿਹਦੇ ਉੱਤੇ ਪ੍ਰਮਾਤਮਾ ਕਿਰਪਾ ਕਰਦਾ।
ਕਿਰਪਾ ਕਰਦਾ।
ਜਿਵੇਂ ਅੱਜ ਕੱਲ੍ਹ ਸੰਗਤਾਂ ਆਨੰਦ ਲੈ ਰਹੀਆਂ ਨੇ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਮਾਰਚ, ਇਹ ਚਾਰ ਪੰਜ ਦਿਨ ਜਿਹੜੇ ਲਗਾਤਾਰ ਸੰਗਤਾਂ ਅਨੰਦਪੁਰ ਸਾਹਿਬ ਪਹੁੰਚਦੀਆਂ ਨੇ, ਹੋਲਾ ਮਹੱਲਾ ਮਨਾਉਂਦੀਆਂ ਨੇ, ਆਨੰਦ ਲੈਂਦੀਆਂ ਨੇ।
ਲੈ ਰਹੀਆਂ ਨੇ ਪਹੁੰਚਦੀਆਂ ਨੇ, ਲੈਂਦੀਆਂ ਨੇ।
ਸੰਗਤ ਜੀ, ਇਕੱਲਾ ਅਨੰਦਪੁਰ ਸਾਹਿਬ ਹੀ ਹੋਲਾ ਮਹੱਲਾ ਨਹੀਂ ਮਨਾਇਆ ਜਾਂਦਾ।
ਮਨਾਇਆ ਜਾਂਦਾ।
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹਜੂਰ ਸਾਹਿਬ ਨੰਦੇੜ ਦੇ ਵਿੱਚ ਵੀ ਬੜੇ ਵੱਡੇ ਪੱਧਰ ਦੇ ਉੱਤੇ ਹੋਲੇ ਮਹੱਲੇ ਦਾ ਜਿਹੜਾ ਦਿਨ ਹੈ, ਉਹ ਸੰਗਤਾਂ ਬੜੀ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਮਨਾਉਂਦੇ ਨੇ।
ਦਾ ਦਿਨ ਹੈ, ਮਨਾਉਂਦੇ ਨੇ,
ਇੱਕ ਘੋੜੇ ਨੂੰ ਸ਼ਿੰਗਾਰ ਕਰਕੇ ਉਸ ਨੂੰ ਅੱਗੇ ਅੱਗੇ ਚਲਾਇਆ ਜਾਂਦਾ ਹੈ, ਪਿੱਛੇ ਸੰਗਤਾਂ ਸ਼ਸਤਰਧਾਰੀ ਹੋ ਕਰਕੇ ਚੱਲਦੀਆਂ ਨੇ।
ਚੱਲਦੀਆਂ ਨੇ,
ਇਸ ਤੋਂ ਇਲਾਵਾ ਹੋਲੇ ਮਹੱਲੇ ਦੇ ਦਿਨ ਹੀ ਪਾਉਂਟਾ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਸੁੰਦਰ ਬੜਾ ਵਧੀਆ ਮੇਲਾ ਲੱਗਦਾ ਹੈ, ਭਾਰੀ ਸੰਗਤਾਂ ਇਕੱਤਰ ਹੁੰਦੀਆਂ ਨੇ।
ਹੁੰਦੀਆਂ ਨੇ।
ਸੰਗਤ ਜੀ, ਇਹ ਹੋਲਾ ਮਹੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜੋ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਹੋਲਾ ਮਹੱਲਾ ਐਵੇਂ ਨਹੀਂ ਸਾਨੂੰ ਮਿਲਿਆ।
ਹੈ ਨੂੰ ਮਿਲਿਆ
ਇਹ ਉਸ ਸਮੇਂ ਦੀਆਂ ਗੱਲਾਂ ਨੇ ਜਦੋਂ ਇਸ ਸੰਸਾਰ ਦੇ ਵਿੱਚ, ਇਸ ਹਿੰਦੁਸਤਾਨ ਦੇ ਵਿੱਚ ਔਰੰਗਜ਼ੇਬ ਦੇ ਹੁੰਦਿਆਂ ਕੋਈ ਆਪਣੇ ਧਾਰਮਿਕ ਕਰਮ ਨਹੀਂ ਸੀ ਕਰ ਸਕਦਾ, ਕੋਈ ਪੂਜਾ ਪਾਠ ਸੰਬੰਧੀ ਕੋਈ ਕੰਮ ਨਹੀਂ ਸੀ ਕਰ ਸਕਦਾ, ਕੋਈ ਦਸਤਾਰ ਨਹੀਂ ਸੀ ਸਜਾ ਸਕਦਾ, ਕੋਈ ਆਪਣੇ ਹੱਥ ਦੇ ਵਿੱਚ ਸ਼ਸਤਰ ਨਹੀਂ ਸੀ ਰੱਖ ਸਕਦਾ।
ਵਿੱਚ ਕਰ ਸਕਦਾ, ਸਕਦਾ।
ਉਸ ਸਮੇਂ ਹੋਲੀ ਕਿਸ ਨੇ ਖੇਡਣ ਦੇਣੀ ਸੀ?
ਖੇਡਣ ਦੇਣੀ
ਪਰ ਮੇਰੇ ਪਾਤਸ਼ਾਹ ਜੀ ਨੇ ਹੋਲੀ ਨੂੰ ਛੱਡ ਕੇ ਹੋਲਾ ਮਨਾਇਆ, ਸਿੰਘਾਂ ਨੂੰ ਸ਼ਸਤਰਧਾਰੀ ਬਣਾਇਆ, ਦਸਤਾਰੇ ਸਜਾਏ।
ਮਨਾਇਆ, ਸਜਾਏ।
ਭਾਈ ਨੰਦ ਲਾਲ ਜੀ ਬੜੇ ਸੁੰਦਰ ਬਚਨ ਕਰਦੇ ਨੇ, ਉਹ ਕਹਿੰਦੇ ਨੇ ਕਿ ਹੋਲੀ ਦੇ ਫੁੱਲ ਖਿੜਨ ਦੇ ਨਾਲ ਇਹ ਸਾਰਾ ਬਾਗ ਜਿਵੇਂ ਸੁਗੰਧੀ ਨਾਲ ਭਰ ਜਾਂਦਾ ਹੈ।
ਨੇ
ਹੋਲੀਆਂ ਦੇ ਦਿਨਾਂ ਦੇ ਵਿੱਚ ਸਾਰੇ ਪੇੜ ਪੌਦਿਆਂ ਤੇ ਸੁੰਦਰ ਫੁੱਲ ਆਉਂਦੇ ਨੇ, ਸੋਹਣੇ ਲੱਗਦੇ ਨੇ।
ਵਿੱਚ ਲੱਗਦੇ ਨੇ,
ਇਸੇ ਤਰ੍ਹਾਂ ਹੀ ਮੇਰੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮੁਖੜਾ ਵੀ ਉਸ ਸੂਰਜ ਦੇ ਵਾਂਗ ਖਿੜ ਗਿਆ।
ਬੜਾ ਵੀ ਵਾਂਗ ਖਿੜ ਗਿਆ,
ਗੁਲਾਬ, ਅੰਬਰ, ਕਸਤੂਰੀ ਅਤੇ ਅੰਬੀਰ ਮੀਂਹ ਦੀ ਤਰ੍ਹਾਂ ਜਿਹੜੇ ਰੰਗ ਸਨ ਉਹ ਵਰਸਣ ਲੱਗੇ।
ਵਸਣ ਲੱਗੇ,
ਕੇਸਰ ਦੀ ਪਿਚਕਾਰੀਆਂ ਦੇ ਨਾਲ ਚਿੱਟੇ ਨੀਲੇ ਚੋਲਿਆਂ ਨੂੰ ਰੰਗਾਂ ਦੇ ਨਾਲ ਭਰ ਦਿੱਤਾ ਗਿਆ।
ਦਿੱਤਾ ਗਿਆ।
ਮੇਰੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਲਾਲ ਦੀ ਐਸੀ ਵਰਖਾ ਕੀਤੀ ਕਿ ਧਰਤੀ ਤੇ ਆਕਾਸ਼ ਲਾਲ ਸੂਹਾ ਹੋ ਗਿਆ, ਤੇ ਜਦੋਂ ਪਾਤਸ਼ਾਹ ਨੇ ਰੰਗਿਆ ਹੋਇਆ ਚੋਲਾ ਪਹਿਨਿਆ ਤੇ ਉਸ ਚੋਲੇ ਦੇ ਵਿੱਚ ਸਭਨਾਂ ਦੀ ਆਤਮਾ ਖਿੜ ਗਈ।
ਜੀ ਨੇ ਗਿਆ, ਆਤਮਾ ਖਿੜ ਗਈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੰਗਤਾਂ ਦੇ ਨਾਲ ਹੋਲਾ ਮਹੱਲਾ ਮਨਾਇਆ।
ਮਨਾਇਆ,
ਹੋਲੇ ਮਹੱਲੇ ਦੇ ਦਿਨ ਗੁਰੂ ਪਾਤਸ਼ਾਹ ਜੀ ਨੇ ਸੰਗਤਾਂ ਨੂੰ ਤਿਆਰ ਬਰ ਤਿਆਰ ਕਰਕੇ ਯੁੱਧ ਅਭਿਆਸ ਕਰਾਏ।
ਤਿਆਰ ਕਰਕੇ ਅਭਿਆਸ ਕਰਾਏ।
ਸੰਗਤ ਜੀ, ਇਸ ਹੋਲੇ ਮਹੱਲੇ ਦੀਆਂ ਸਭ ਤੋਂ ਪਹਿਲਾਂ ਸਰਬੱਤ ਸੰਗਤ ਨੂੰ ਲੱਖ ਲੱਖ ਵਧਾਈਆਂ।
ਆਈਆਂ
ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਇਹ ਆਨੰਦ ਉਹੀ ਲੈ ਸਕਦੇ ਨੇ ਜਿਹੜੇ ਦਿਲੋਂ ਆਨੰਦਿਤ ਨੇ, ਤੇ ਜਿਹੜੇ ਦਿਲੋਂ ਆਨੰਦਿਤ ਨਾ ਹੋਣ ਉਹ ਕਿਵੇਂ ਆਨੰਦ ਲੈ ਸਕਦੇ ਨੇ?
ਆਨੰਦਿਤ ਨੇ, ਲੈ ਸਕਦੇ ਨੇ।
ਕਿਉਂਕਿ ਆਨੰਦ ਮਿਲਦਾ ਹੈ ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ, ਤੇ ਇਹ ਰਸਨਾ ਦੇ ਨਾਲ, ਬੋਲਣ ਦੇ ਨਾਲ, ਸੰਤ ਜਨਾਂ ਦੇ ਨਾਲ ਮਿਲ ਕਰ ਹੀ ਆਨੰਦ ਪਾਇਆ ਜਾ ਸਕਦਾ।
ਹਾਂ, ਜਾ ਸਕਦਾ।
ਜਿਨ ਪਾਇਆ ਪ੍ਰਭ ਆਪਣਾ ਆਏ ਤਿਸ ਹੈ ਗਣਾ, ਕਿ ਉਸ ਬੰਦੇ ਨੂੰ ਹੀ ਇਸ ਸੰਸਾਰ ਦੇ ਵਿੱਚ ਆਇਆ ਸਫਲ ਸਮਝੋ
ਸਫਲ ਸਮਝੋ,
ਜਿਸ ਨੇ ਆਪਣੇ ਪ੍ਰਮਾਤਮਾ ਦਾ ਮਿਲਾਪ ਹਾਸਲ ਕਰ ਲਿਆ। ਭਾਵ ਕਿ ਜਿਨੇ ਪਾਇਆ ਪ੍ਰਭੂ ਆਪਣਾ ਆਏ ਤਿਸੇ ਗਣਾ, ਉਹੀ ਇਸ ਸੰਸਾਰ ਦੇ ਵਿੱਚ ਗਿਣਿਆ ਜਾਏਗਾ।
ਆਪਣਾ ਆਏਗਾ।
ਤੇ ਉਹ ਗਿਣੇ ਵੀ ਗਏ ਨੇ, ਨਹੀਂ ਤੇ ਸੰਸਾਰ ਦੇ ਵਿੱਚ ਕਿੰਨੀ ਦੁਨੀਆ ਆਈ ਹੈ।
ਦੁਨੀਆ ਆਈ,
ਕਿਸੇ ਨੂੰ ਪਤਾ ਹੈ ਕਿ ਕਰੋੜਾਂ ਹੀ ਲੋਕ ਇਸ ਸੰਸਾਰ ਦੇ ਵਿੱਚ ਰੋਜ਼ ਜੰਮਦੇ ਤੇ ਮਰਦੇ ਨੇ, ਪਰ ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਆ ਕਰਕੇ ਉਸ ਪਰਮਾਤਮਾ ਦਾ ਨਾਮ ਜਪਿਆ, ਭਗਤ ਕਬੀਰ ਜੀ ਵਰਗੇ, ਭਗਤ ਰਵਿਦਾਸ ਮਹਾਰਾਜ ਜੀ ਵਰਗੇ, ਗੁਰੂ ਨਾਨਕ ਪਾਤਸ਼ਾਹ ਜੀ ਵਰਗੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਸ਼੍ਰੀ ਰਾਮਚੰਦਰ ਜੀ, ਪ੍ਰਹਿਲਾਦ ਜੀ, ਜਿਨ੍ਹਾਂ ਨੇ ਭਗਤੀਆਂ ਕੀਤੀਆਂ ਨੇ, ਜਿਨ੍ਹਾਂ ਪ੍ਰਮਾਤਮਾ ਨੂੰ ਆਪਣਾ ਸਮਝਿਆ ਹੈ, ਜਿਹੜੇ ਪ੍ਰਮਾਤਮਾ ਦੇ ਭੇਜੇ ਹੋਏ ਆਏ ਨੇ, ਉਹਨਾਂ ਦਾ ਹੀ ਇਸ ਸੰਸਾਰ ਦੇ ਵਿੱਚ ਆਉਣਾ ਗਿਣਿਆ ਗਿਆ।
ਪਤਾ ਹੈ ਮਰਦੇ ਨੇ, ਨਾਮ ਜਪਿਆ। ਚੰਦਰ ਜੀ ਸਮਝਿਆ, ਆਏ ਨੇ, ਗਿਣਿਆ ਗਿਆ।
ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ, ਕਿਉਂਕਿ ਪ੍ਰਮਾਤਮਾ ਦੀ ਯਾਦ ਤੋਂ ਬਿਨਾਂ ਇੱਕ ਖਿਨ ਮਾਤਰ ਵੀ ਜਿਹੜਾ ਸਮਾਂ ਗੁਜ਼ਾਰਿਆ, ਉਹ ਸਮਝ ਲਓ ਜ਼ਿੰਦਗੀ ਵਿਅਰਥ ਬੀਤਦੀ ਜਾਣੋ।
ਨੇ। ਲਿਆ ਦੀ ਜਾਣੋ।
ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਜਿਹੜਾ ਪ੍ਰਭੂ ਪਾਣੀ ਦੇ ਵਿੱਚ, ਭਾਵ ਕਿ ਜਲ ਦੇ ਵਿੱਚ, ਥਲ ਦੇ ਵਿੱਚ, ਮਹੀਅਲ ਕਹਿੰਦੇ ਨੇ ਆਕਾਸ਼ ਨੂੰ, ਪੂਰਿਆ ਹਰ ਜਗ੍ਹਾ ਦੇ ਵਿੱਚ ਵਿਆਪਕ ਹੈ, ਰਵਿਆ ਵਿੱਚ ਵਣਾ, ਜੰਗਲਾਂ ਦੇ ਵਿੱਚ ਵੀ ਉਹ ਪ੍ਰਮਾਤਮਾ ਹੈ।
ਬਣਾ ਨੂੰ ਪਰਮਾਤਮਾ
ਤੇ ਮੇਰੇ ਪਾਤਸ਼ਾਹ ਜੀ ਕਹਿੰਦੇ ਨੇ, ਸੋ ਪ੍ਰਭ ਚਿਤ ਨ ਆਵਈ ਕਿਤੜਾ ਦੁੱਖ ਗਣਾ।
ਆਵਈ।
ਜੇ ਐਸਾ ਪ੍ਰਭੂ ਕਿਸੇ ਮਨੁੱਖ ਦੇ ਹਿਰਦੇ ਵਿੱਚ ਨਾ ਵਸੇ ਤਾਂ ਉਸ ਮਨੁੱਖ ਦਾ ਦੁੱਖ ਬਿਆਨ ਹੀ ਨਹੀਂ ਹੋ ਸਕਦਾ।
ਵਸੇ। ਨਹੀਂ ਹੋ ਸਕਦਾ।
ਭਾਵ ਕਿ ਕਿੱਡਾ ਵੱਡਾ ਉਸ ਮਨੁੱਖ ਨੂੰ ਦੁੱਖ ਹੈ ਕਿ ਉਹ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦਾ, ਉਹ ਪਰਮਾਤਮਾ ਨੂੰ ਹਿਰਦੇ ਦੇ ਵਿੱਚ ਵਸਾਉਂਦਾ ਨਹੀਂ।
ਨਹੀਂ।
ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਜਿਨੀ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ।
ਨੇ ਪ੍ਰਭੂ ਨਾ
ਪਰ ਜਿਨ੍ਹਾਂ ਬੰਦਿਆਂ ਨੇ ਉਸ ਪ੍ਰਭੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ ਹੈ, ਉਹਨਾਂ ਦਾ ਬੜਾ ਭਾਗ ਹੈ, ਉਹ ਬੜੇ ਵਡਭਾਗੀ ਹਨ, ਉਹਨਾਂ ਦੇ ਭਾਗ ਜਾਗ ਗਏ ਹਨ।
ਵਸਾਇਆ ਹੈ, ਗਏ ਹਨ।
ਹਰ ਦਰਸ਼ਨ ਕਉ ਮਨ ਲੋਚਦਾ, ਨਾਨਕ ਪਿਆਸ ਮਨਾ।
ਦਾ
ਤੇ ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਕਿ ਨਾਨਕ ਦਾ ਮਨ ਵੀ ਹਰੀ ਦੇ ਦੀਦਾਰ ਨੂੰ ਲੋਚਦਾ ਹੈ, ਨਾਨਕ ਦੇ ਮਨ ਵਿੱਚ ਵੀ ਹਰੀ ਦਰਸ਼ਨ ਦੀ ਪਿਆਸ ਹੈ।
ਦਾ ਮਨ ਵੀ ਲੋਚਦਾ, ਹੈ।
ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲੱਗਾ।
ਪ੍ਰਭੂ
ਤੇ ਜਿਹੜਾ ਮਨੁੱਖ ਮੈਨੂੰ ਹਰੀ ਦਾ ਮਿਲਾਪ ਕਰਾ ਦੇਵੇ, ਮੈਂ ਉਸ ਦੇ ਚਰਨੀ ਲੱਗਾਂਗਾ।
ਦੇਵੇ, ਲੱਗਾਂਗਾ,
ਭਾਵ ਕਿ ਮੈਂ ਧੰਨਵਾਦੀ ਹੋਵਾਂਗਾ ਜਿਹੜਾ ਪਰਮਾਤਮਾ ਦਾ ਮਿਲਾਪ ਕਰਾ ਦੇਵੇ।
ਕਰਾ ਦੇਵੇ।
ਸੋ ਗੁਰੂ ਮਹਾਰਾਜ ਜੀ ਇਸ ਸ਼ਬਦ ਦੇ ਦੁਆਰਾ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਨੇ ਕਿ ਭਾਈ ਇਸ ਚੇਤ ਦੇ ਮਹੀਨੇ ਦੇ ਵਿੱਚ ਤੂੰ ਉਸ ਪਰਮਾਤਮਾ ਦਾ ਸਤਸੰਗ ਦੇ ਵਿੱਚ ਬੈਠ ਕਰਕੇ ਸਿਮਰਨ ਕਰ, ਉਸ ਨੂੰ ਯਾਦ ਕਰ।
ਭਾਈ ਦੇ ਵਿੱਚ ਕੇ ਯਾਦ ਕਰ,
ਤੇ ਜਿਨ੍ਹਾਂ ਨੇ ਯਾਦ ਕੀਤਾ ਤੇ ਪਰਮਾਤਮਾ ਉਹਨਾਂ ਦਾ ਸਹਾਈ ਵੀ ਹੋਇਆ।
ਕੀਤਾ ਵੀ ਹੋਇਆ
ਜਿਵੇਂ ਇਤਿਹਾਸ ਹੈ ਹੋਲੀ ਦਾ ਕਿ ਜਿਹੜਾ ਹਰਨਾਕਸ਼ ਸੀ ਅਤੇ ਜੋ ਆਪਣੇ ਪੁੱਤਰ ਨੂੰ ਮਾਰਨਾ ਚਾਹੁੰਦਾ ਸੀ, ਜਿਹੜਾ ਚਾਹੁੰਦਾ ਸੀ ਕਿ ਲੋਕ ਇਹ ਕਹਿਣ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਵੀ ਜਲ ਦੇ ਵਿੱਚ ਵੀ ਹਰਨਾਕਸ਼ ਹੈ, ਥਲ ਦੇ ਵਿੱਚ ਵੀ ਹਰਨਾਕਸ਼ ਹੈ।
ਹੋਲੀ ਦਾ ਸੀ ਜੋ ਕਹਿਣ ਹਰਨਾਕਸ਼, ਹੈ
ਤੇ ਆਮ ਲੋਕਾਂ ਨੂੰ ਤੰਗ ਕਰ ਕਰਕੇ ਉਸਨੇ ਮੰਦਰ ਬੰਦ ਕਰ ਦਿੱਤੇ, ਲੋਕਾਂ ਨੂੰ ਪੂਜਾ ਪਾਠ ਤੋਂ ਹਟਾ ਦਿੱਤਾ।
ਹਟਾ ਦਿੱਤਾ।
ਪਰ ਪਰਮਾਤਮਾ ਨੇ ਐਸੀ ਕਿਰਪਾ ਕੀਤੀ ਤੇ ਉਹਦੇ ਘਰ ਦੇ ਵਿੱਚ ਹੀ ਪ੍ਰਹਿਲਾਦ ਨਾਮ ਦਾ ਬੱਚਾ ਪੈਦਾ ਹੋਇਆ, ਜਿਸ ਨੇ ਐਸੀ ਭਗਤੀ ਕੀਤੀ, ਪਰਮਾਤਮਾ ਨੂੰ ਯਾਦ ਕੀਤਾ ਕਿ ਉਹ ਹਰਨਾਕਸ਼ ਨੂੰ ਦੰਡ ਦਿਵਾਇਆ।
ਹੋਇਆ। ਕੀਤਾ ਦੰਡ ਦਵਾਇਆ।
ਅਸੀਂ ਰੋਜ਼ ਰਹਿਰਾਸ ਦੇ ਵਿੱਚ ਪੜ੍ਹਦੇ ਹਾਂ, ਮੇਰੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ।
ਨੇ ਪਾਇਆ ਰਾਜੇ, ਮਾਰਿਆ ਤਰਾਇਆ।
ਕਿ ਹਰਨਾਖਸ ਨੂੰ, ਦੁਸ਼ਟ ਨੂੰ ਮਾਰ ਦਿੱਤਾ, ਜਿਹੜਾ ਕਹਿੰਦਾ ਸੀ ਜਲੇ ਹਰਨਾਕਸ਼ ਥਲੇ ਹਰਨਾਕਸ਼। ਤੇ ਜਦੋਂ ਉਸ ਹਰਨਾਕਸ਼ ਨੂੰ ਮਾਰਨ ਦੇ ਵਾਸਤੇ ਬੜੇ ਵਿਉਂਤ ਕੀਤੇ ਗਏ,
ਕੀਤੇ ਗਏ।
ਉਸ ਨੂੰ ਆਪਣੀ ਭੈਣ ਦੀ ਝੋਲੀ ਦੇ ਵਿੱਚ ਬਿਠਾ ਕਰਕੇ, ਜਿਹਦਾ ਨਾਮ ਹੋਲਕਾ ਸੀ, ਤੇ ਇੱਕ ਅੱਗ ਦੇ ਵਿੱਚ ਬਿਠਾ ਦਿੱਤਾ ਗਿਆ।
ਸੀ
ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਹੋਲਕਾ ਜਿਹੜੀ ਕਹਿੰਦੇ ਸੀ ਵੀ ਸੜ ਨਹੀਂ ਸਕਦੀ, ਉਹ ਸੜ ਗਈ ਤੇ ਪ੍ਰਹਿਲਾਦ ਜਿਹੜਾ ਸੀ ਉਹ ਫਿਰ ਬਚ ਗਿਆ।
ਉਹ ਸੜ ਗਈ, ਬਚ ਗਿਆ।
ਤੱਤਿਆਂ ਥੰਮਾਂ ਨੂੰ ਪਾਲਾ ਜੱਫੀਆਂ, ਆਪੇ ਤੇਰਾ ਰਾਮ ਰੱਖ ਲੂ, ਬੜੀਆਂ ਸੰਗਤਾਂ ਗਾਉਂਦੀਆਂ ਨੇ।
ਗਾਉਂਦੀਆਂ ਨੇ।
ਤੇ ਜਦੋਂ ਥੰਮ ਉਪਾੜ ਕਰਕੇ ਫਿਰ ਉਹ ਹਰਨਾਕਸ਼ ਨੂੰ ਮਾਰਨ ਦੇ ਵਾਸਤੇ ਨਰਸਿੰਘ ਰੂਪ ਪ੍ਰਮਾਤਮਾ ਲੈ ਕਰਕੇ ਆਇਆ ਤੇ ਉਹਨੇ ਹਰਨਾਕਸ਼ ਨੂੰ ਕਿਹਾ ਕਿ ਭਾਈ ਤੂੰ ਕਹਿੰਦਾ ਸੀ ਨਾ ਕਿ ਨਾ ਮੈਂ ਦਿਨੇ ਮਰਾਂ, ਨਾ ਮੈਂ ਰਾਤ ਮਰਾਂ, ਨਾ ਮੈਂ ਅੰਦਰ ਮਰਾਂ, ਨਾ ਮੈਂ ਬਾਹਰ ਮਰਾਂ, ਨਾ ਮੈਂ ਧਰਤੀ ਤੇ ਮਰਾਂ, ਨਾ ਮੈਂ ਆਕਾਸ਼ ਤੇ ਮਰਾਂ, ਤੇ ਨਾ ਮੈਂ ਕਿਸੇ ਮਨੁੱਖ ਕੋ ਮਰਾਂ, ਨਾ ਮੈਂ ਕਿਸੇ ਜਾਨਵਰ ਕੋਲੋਂ ਮਰਾਂ।
ਪਾੜ ਕੇ ਆਇਆ, ਕਹਿੰਦਾ ਸੀ ਨਾ, ਰਾਤ ਮਰਾਂ, ਬਾਹਰ ਮਰਾਂ, ਮਰਾਂ, ਕੋਲੋਂ ਮਰਾਂ।
ਤੇ ਹੁਣ ਤੂੰ ਮੇਰੇ ਵੱਲ ਦੇਖ ਲੈ, ਕਿਉਂਕਿ ਤੈਨੂੰ ਹੁਣ ਮੈਨੂੰ ਦੇਖ ਕੇ ਪਤਾ ਲੱਗ ਜੂਗਾ ਕਿ ਨਾ ਮੈਂ ਬੰਦਾ ਹਾਂ ਤੇ ਨਾ ਮੈਂ ਜਾਨਵਰ ਹਾਂ, ਕਿਉਂਕਿ ਨਰਸਿੰਘ ਰੂਪ ਸੀ।
ਦੇਖ ਲੈ, ਪਤਾ ਲੱਗ ਜੂਗਾ ਜਾਨਵਰ ਹਾਂ। ਰੂਪ ਸੀ,
ਸਿਰ ਜਿਹੜਾ ਉਹ ਸ਼ੇਰ ਦਾ ਸੀ ਤੇ ਧੜ ਜਿਹੜਾ ਉਹ ਮਨੁੱਖ ਦਾ ਸੀ।
ਮਨੁੱਖ ਦਾ ਸੀ,
ਉਸ ਨੂੰ ਪਕੜ ਕਰਕੇ ਦਹਲੀਜ਼ਾਂ ਦੇ ਉੱਪਰ ਦਰਵਾਜ਼ੇ ਦੇ ਉੱਤੇ ਲੈ ਗਏ ਨੇ ਨਰਸਿੰਘ ਭਗਵਾਨ।
ਕੇ ਭਗਵਾਨ
ਉਸ ਨੂੰ ਦਰਵਾਜ਼ੇ ਦੇ ਵਿੱਚ ਖੜਾ ਕਰਕੇ ਉਹਨੂੰ ਆਪਣੇ ਪੱਟਾਂ ਦੇ ਉੱਤੇ ਰੱਖ ਲਿਆ ਤੇ ਕਿਹਾ, ਯਾਦ ਕਰ, ਜਿਹੜੀਆਂ ਸ਼ਰਤਾਂ ਤੂੰ ਪ੍ਰਮਾਤਮਾ ਦੇ ਕੋਲੋਂ ਮੰਗੀਆਂ ਸੀ ਉਹ ਪੂਰੀਆਂ ਨੇ।
ਕਰ ਪੂਰੀਆਂ ਨੇ।
ਹੁਣ ਵੇਖ ਲਾ, ਸ਼ਾਮ ਦਾ ਸਮਾਂ ਹੈ, ਨਾ ਦਿਨ ਹੈ ਤੇ ਨਾ ਰਾਤ ਹੈ।
ਦਾ ਸਮਾਂ ਹੈ, ਰਾਤ ਹੈ,
ਤੈਨੂੰ ਮਾਰਨ ਦੇ ਵਾਸਤੇ ਨਾ ਕੋਈ ਮਨੁੱਖ ਹੈ, ਨਾ ਕੋਈ ਜਾਨਵਰ ਹੈ।
ਮਨੁੱਖ ਹੈ,
ਨਰਸਿੰਘ ਰੂਪ ਦੇ ਵਿੱਚ ਮੈਂ ਆਇਆ ਹਾਂ।
ਮੈਂ ਆਇਆ ਹਾਂ,
ਨਾ ਹੁਣ ਤੂੰ ਧਰਤੀ ਦੇ ਉੱਤੇ ਹੈ, ਨਾ ਤੂੰ ਆਕਾਸ਼ ਦੇ ਵਿੱਚ ਹੈ। ਦੇਖ, ਤੂੰ ਮੇਰੇ ਪੱਟਾਂ ਦੇ ਉੱਪਰ ਬੈਠਾ ਹੈ ਤੇ ਹੁਣ ਨਾ ਤੈਨੂੰ ਕਿਸੇ ਅਸਤਰ ਦੇ ਨਾਲ ਮਾਰਨਾ ਹੈ ਤੇ ਨਾ ਤੈਨੂੰ ਕਿਸੇ ਸ਼ਸਤਰ ਦੇ ਨਾਲ ਮਾਰਨਾ ਹੈ।
ਮੈਂ ਦੇਖ ਬੈਠਾ ਹੈ, ਕਰਨਾ ਹੈ, ਕਰਨਾ ਹੈ,
ਤਾਂ ਉਹ ਨਰਸਿੰਘ ਭਗਵਾਨ ਨੇ ਉਸ ਨੂੰ ਆਪਣੇ ਹੱਥਾਂ ਦੇ ਨਾਲ ਪਾੜ ਕਰਕੇ ਉਹਦਾ ਪੇਟ ਤੇ ਉਸ ਨੂੰ ਮਾਰ ਦਿੱਤਾ, ਖਤਮ ਕਰ ਦਿੱਤਾ ਉਸ ਨੂੰ, ਤੇ ਪ੍ਰਹਿਲਾਦ ਦੀ ਰਾਖੀ ਕੀਤੀ।
ਪੇਟ ਕਰ ਦਿੱਤਾ ਰਾਖੀ ਕੀਤੀ।
ਸੋ ਗੁਰੂ ਮਹਾਰਾਜ ਜੀ ਉਸ ਭਗਤ ਨੂੰ ਆਪ ਸਹਾਈ ਹੋ ਜਾਂਦੇ ਨੇ, ਉਸ ਭਗਤ ਦੇ ਵਾਸਤੇ ਆਪ ਪਰਮਾਤਮਾ ਆ ਜਾਂਦਾ ਹੈ, ਜਿਹੜਾ ਭਗਤ ਉਸ ਨੂੰ ਯਾਦ ਕਰਦਾ, ਜਿਹੜਾ ਪਰਮਾਤਮਾ ਨੂੰ ਯਾਦ ਕਰਦਾ।
ਜਾਂਦਾ ਹੈ, ਯਾਦ ਕਰਦਾ, ਯਾਦ ਕਰਦਾ।
ਤੇ ਜਿਉਂ-ਜਿਉਂ ਅਸੀਂ ਪਰਮਾਤਮਾ ਨੂੰ ਯਾਦ ਕਰਾਂਗੇ, ਸਾਡਾ ਵਿਸ਼ਵਾਸ ਬਣੇਗਾ।
ਯਾਦ ਕਰਾਂਗੇ, ਬਣੇਗਾ।
ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਕੱਲ੍ਹ ਨੂੰ ਹੋਲਾ ਮਹੱਲਾ ਹੈ।
ਜੀਓ, ਮਹੱਲਾ
ਸੰਗਤਾਂ ਨੇ ਬੜੀ ਸ਼ਰਧਾ ਦੇ ਨਾਲ ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਮਨਾਉਣਾ।
ਮਨਾਉਣਾ, ਸੰਗਤਾਂ ਨੂੰ
ਸਰਬੱਤ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ।
ਵਧਾਈਆਂ।
ਨਾਲੇ ਅੱਜ ਤੋਂ ਨਵਾਂ ਸਾਲ ਸ਼ੁਰੂ ਹੋ ਰਿਹਾ ਹੈ, ਚੇਤ ਦਾ ਮਹੀਨਾ, ਭਾਵ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਪਹਿਲਾ ਮਹੀਨਾ ਚੇਤ ਦਾ ਹੈ ਤੇ ਨਵਾਂ ਸਾਲ ਵੀ ਚੇਤ ਤੋਂ ਸ਼ੁਰੂ ਹੁੰਦਾ ਹੈ।
ਮਹੀਨਾ ਦਾ ਹੈ, ਦਾ ਹੈ।
ਤੋ ਗੁਰੂ ਮਹਾਰਾਜ ਜੀ ਆਪ ਸਰਬੱਤ ਸੰਗਤ ਦੇ ਉੱਤੇ ਐਸੀ ਕਿਰਪਾ ਕਰਨ, ਜਿਵੇਂ ਹੋਲੀਆਂ ਦੇ ਵਿੱਚ ਰੰਗ ਬਰੰਗੇ ਰੰਗਾਂ ਦੇ ਨਾਲ ਸਾਰੇ ਮਨੁੱਖ ਸੋਹਣੇ ਲੱਗਦੇ ਨੇ ਰੰਗੇ ਹੋਏ, ਇਸੇ ਤਰ੍ਹਾਂ ਹੀ ਸਰਬੱਤ ਸੰਗਤ ਦਾ ਹਿਰਦਾ ਵੀ ਰੰਗਾਂ ਦੇ ਨਾਲ ਪ੍ਰਫੁੱਲਤ ਹੋ ਜਾਵੇ।
ਕਰਨ ਦੇ ਨਾਲ ਰੰਗੇ ਹੋਏ ਹੋ ਜਾਵੇ,
ਸਾਰਿਆਂ ਦੇ ਜੀਵਨ ਦੇ ਵਿੱਚੋਂ ਦੁੱਖਾਂ ਦੇ ਰੰਗ ਮਿਟ ਜਾਣ, ਖੁਸ਼ੀਆਂ ਦੇ ਰੰਗ ਆ ਜਾਣ।
ਮਿਟ ਜਾਣ, ਆ ਜਾਣ।
ਤੇ ਮੇਰਾ ਪਾਤਸ਼ਾਹ ਜੀ ਦੇਸਾਂ ਪਰਦੇਸਾਂ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਆਪਣੇ ਦਰੋਂ ਘਰੋਂ ਚੜ੍ਹਦੀ ਕਲਾ ਦੀ ਦਾਤ, ਗੁਰਸਿੱਖੀ ਨਾਮਦਾਨ ਬਖਸ਼ਿਸ਼ ਕਰਨ।
ਨੂੰ। ਕਰਨ।
ਸੰਗਤ ਜੀ, ਭੁੱਲ ਚੁੱਕ ਦੀ ਖਿਮਾ।
ਖਿਮਾ।
ਸਰਬੱਤ ਸੰਗਤ ਨੂੰ ਦੁਬਾਰਾ ਹੋਲੀ, ਹੋਲੇ ਮਹੱਲੇ ਦੀਆਂ, ਨਵੇਂ ਸਾਲ ਦੀਆਂ, ਸੰਗਰਾਂਦ ਦੀਆਂ ਲੱਖ ਲੱਖ ਵਧਾਈਆਂ।
ਦੁਬਾਰਾ ਹੋਲੀ, ਮਹੱਲੇ ਦੀਆਂ, ਸਾਲ ਦੀਆਂ, ਆਨੰਦ ਦੀਆਂ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਕੀ ਫਤਿਹ।